ਉਹਦੇ ਬਾਰੇ ਵੀ ਮੈਂ ਅਫਸਰਾਂ ਨਾਲ ਮੀਟਿੰਗ ਰੱਖੀ ਹੈ ਕੱਲ੍ਹ ਨੂੰ। ਤੇ ਕਿਉਂਕਿ ਜਿਹੜੇ ਹੱਕ ਨੇ ਆ, ਪੁਲਿਸ ਵਾਲੇ ਨੂੰ ਕਹੀ ਯਾਰ ਪਰਾਂ ਮੂੰਹ ਕਰਕੇ ਇੱਧਰ ਨੂੰ ਬੈਕ ਖੜ ਜਾ, ਇੱਧਰੋਂ ਕੌਣ ਆਉਂਦਾ ਹੈ, ਤੂੰ ਮੇਰੇ ਵੱਲ ਦੇਖ ਜੇ ਦੇਖਣਾ। ਵਿਚਾਰਿਆਂ ਨੂੰ ਆਦਤਾਂ ਪਈਆਂ ਹੋਈਆਂ ਨਾ, ਪਹਿਲਾਂ ਇੱਧਰੋਂ ਜੁੱਤੀਆਂ ਆਉਂਦੀਆਂ ਰਹੀਆਂ ਨਾ ਉਹਨਾਂ ਨੂੰ, ਇਹ ਵਿਚਾਰਿਆਂ ਦੀ ਡਿਊਟੀਆਂ ਐ ਲਾ ਦਿੰਦੇ ਨੇ, ਪਰਾਂ ਨੂੰ ਮੂੰਹ ਕਰ ਲਈ।
ਲਗਾਤਾਰ ਚਰਚਾ ਕਰ ਰਹੇ ਹੈ ਵੀ ਪੇ ਕਮਿਸ਼ਨ ਨੇ ਸਿਫਾਰਿਸ਼ ਕੀਤੀ ਸੀ ਪੈਨਸ਼ਨਾਂ 2.59 ਗੁਣਾ ਦੇਣ ਦਾ, ਇਹ ਸਰਕਾਰ ਉਹ ਦੇਣ ਤੋਂ ਭੱਜ ਗਈ ਹੈ। ਮਹਿੰਗਾਈ ਭੱਤਾ ਜਿਹੜਾ 16% ਸਾਡਾ ਪੈਂਡਿੰਗ ਪਿਆ, ਉਹ ਸਰਕਾਰ ਦੇ ਨਹੀਂ ਰਹੀ ਹੈ। ਕੱਚੇ ਮੁਲਾਜ਼ਮਾਂ ਨੂੰ ਜਿਹੜੀ ਪਾਲਿਸੀ ਲਿਆਂਦੀ ਇਹਨਾਂ ਨੇ, ਸਾਰਿਆਂ ਨਾਲੋਂ ਮਾੜੀ ਪਾਲਿਸੀ ਲਿਆਂਦੀ ਹੈ, ਜਿਹਦੇ ਤਹਿਤ ਮੁਲਾਜ਼ਮ ਪੱਕੇ ਨਹੀਂ ਹੋ ਰਹੇ, ਸਿਰਫ 58 ਸਾਲ ਦੀ ਨੌਕਰੀ ਤੱਕ ਦੀ ਵਿੱਚ ਗਰੰਟੀ ਹੈ। ਆਹ ਕੇਂਦਰੀ ਸਕੇਲ ਜਿਹੜੇ 17 ਜੁਲਾਈ 2020 ਦੇ ਥੋਪੇ ਇਹਨਾਂ ਨੇ, ਉਹ ਜ਼ਬਰਦਸਤੀ ਥੋਪੇ ਜਾ ਰਹੇ ਨੇ। ਪ੍ਰੋਬੇਸ਼ਨ ਪੀਰੀਅਡ ਦੇ ਨਾਂ ਤੇ 3 ਸਾਲ ਮੁਲਾਜ਼ਮਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ। ਆਹ ਆਂਗਣਵਾੜੀ, ਮਿਡ ਡੇ ਮੀਲ, ਆਸ਼ਾ ਵਰਕਰਾਂ, ਜਿਨ੍ਹਾਂ ਨੂੰ ਸਰਕਾਰ ਦਾ ਕਾਨੂੰਨ ਕਹਿੰਦਾ ਹੈ ਵੀ ਘੱਟੋ ਘੱਟ ਉਜਰਤ ਹਰੇਕ ਨੂੰ ਦੇਣੀ ਹੈ, ਉਹ ਸਰਕਾਰ ਉਜਰਤ ਦੇਣ ਵਾਸਤੇ ਤਿਆਰ ਨਹੀਂ। ਸਰਕਾਰ ਪੇ ਕਮਿਸ਼ਨ ਦੇ ਬਕਾਏ ਦੇਣ ਵਾਸਤੇ ਤਿਆਰ ਨਹੀਂ। ਉਲਟਾ ਦੇਣ ਦੀ ਬਜਾਏ ਸਰਕਾਰ 200 ਰੁਪਏ ਜਜ਼ੀਆ ਟੈਕਸ ਲਾ ਰਹੀ ਹੈ। ਇਹਨਾਂ ਮੰਗਾਂ ਨੂੰ ਲੈ ਕੇ ਲਗਾਤਾਰ ਸਾਂਝਾ ਫਰੰਟ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ੀਲ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਦਸੰਬਰ ਮਹੀਨੇ ਜਿਹੜਾ ਹੈ ਮੰਤਰੀਆਂ ਦੀ ਕੋਠੀਆਂ ਦਾ ਘਿਰਾਓ ਜਿਹੜਾ ਦਾ ਐਲਾਨ ਕੀਤਾ ਹੈ ਤੇ ਉਹ ਤੋਂ ਬਾਅਦ ਜਿਹੜਾ ਅਗਲਾ ਸੰਘਰਸ਼ ਜਿਹੜਾ ਹੋਰ ਐਲਾਨ ਕੀਤਾ ਜਾਵੇਗਾ।
ਤੇ ਆਉਣ ਵਾਲੇ ਸਮੇਂ ਮੀਟਿੰਗ ਮਿਲੇਗੀ ਕੋਈ?
ਇਹ ਮੀਟਿੰਗ ਜੇ ਮਿਲੀ, ਉਹਦੇ ਬਾਰੇ ਵਿਚਾਰ ਕਰਾਂਗੇ, ਕਿਉਂਕਿ ਜਿਹੜਾ ਮੁੱਖ ਮੰਤਰੀ ਨੇ ਚਾਰ ਵਾਰ ਮੀਟਿੰਗ ਦੇ ਕੇ ਮੁੱਖ ਮੰਤਰੀ ਭੱਜਿਆ ਹੈ ਤੇ ਵਿੱਤ ਮੰਤਰੀ ਸਾਡੀ ਇੱਕ ਨਹੀਂ ਅਨੇਕਾਂ ਮੀਟਿੰਗਾਂ ਹੋ ਚੁੱਕੀਆਂ। ਵਿੱਤ ਮੰਤਰੀ ਜਿਹੜਾ ਕੋਈ ਵੀ ਫੈਸਲਾ ਲੈਣ ਦੇ ਜਿਹੜਾ ਸਮਰੱਥ ਨਹੀਂ ਹੈ, ਇਸ ਕਰਕੇ ਸਾਂਝਾ
ਰਹੀ ਜਾਂ ਮੰਨਣ ਤੋਂ ਇਨਕਾਰੀ ਹੋ ਚੁੱਕੀ ਹੈ। ਸੋ ਅੱਜ ਭਗਵੰਤ ਮਾਨ ਜੀ ਦੇ ਹਲਕੇ ਦੇ ਵਿੱਚ ਸਮੁੱਚੇ ਪੰਜਾਬ ਦੇ ਕੋਨੇ-ਕੋਨੇ ਤੋਂ ਸਾਡੇ ਕਿਸਾਨ, ਮਜ਼ਦੂਰ, ਮੁਲਾਜ਼ਮ, ਵਿਦਿਆਰਥੀ ਵਰਗ ਦੇ ਸਾਥੀ ਅੱਜ ਇਸ ਰੋਸ ਦੇ ਵਿੱਚ ਪਹੁੰਚੇ ਹੈ ਔਰ ਕਿ ਜੋ ਸਾਡੇ ਮੁਲਾਜ਼ਮਾਂ ਦੀ ਚਾਹੇ ਪੁਰਾਣੀ ਪੈਨਸ਼ਨ ਲਾਗੂ ਕਰਨਾ, ਚਾਹੇ ਕੱਚੇ ਕਾਮੇ ਪੱਕੇ ਕਰਨੇ, ਚਾਹੇ ਸਾਡੀਆਂ ਡੀਏ ਦੀਆਂ ਕਿਸ਼ਤਾਂ, ਚਾਹੇ ਪੇਂਡੂ ਭੱਤੇ ਜਿਹੜੇ ਬੰਦ ਕੀਤੇ ਉਹਨਾਂ ਦੀ ਮੰਗ, ਚਾਹੇ ਜਿਹੜੀਆਂ ਬਿਜਲੀ ਬੋਰਡ ਦੀਆਂ ਜਾਇਦਾਦਾਂ ਜਿਹੜੀਆਂ ਵੇਚੀਆਂ ਜਾ ਰਹੀਆਂ ਨੇ, ਚਾਹੇ ਬਿਜਲੀ ਐਕਟ 2025 ਸੋਧ ਬਿੱਲ ਜਿਹੜਾ ਕੇਂਦਰ ਸਰਕਾਰ ਵੱਲੋਂ ਲਿਆਂਦਾ ਜਾ ਰਿਹਾ, ਉਹਦੇ ਖਿਲਾਫ ਅੱਜ ਅਸੀਂ ਸਮੁੱਚੇ ਮੁਲਾਜ਼ਮ ਇੱਥੇ ਪਹੁੰਚੇ ਹਾਂ ਔਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਜਿਹੜੀਆਂ ਹੱਕੀ ਤੇ ਜਾਇਜ਼ ਮੰਗਾਂ ਮੁਲਾਜ਼ਮਾਂ ਦੀਆਂ ਮੰਨ ਕੇ ਲਾਗੂ ਕੀਤੀਆਂ ਜਾਣ।
ਵਧਦੀ ਮਹਿੰਗਾਈ ਦੀ ਜ਼ਿੰਮੇਵਾਰ ਇਹ ਸਰਕਾਰ, ਇਹ ਸਰਕਾਰ।
ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।